ਆਮ ਆਦਮੀ ਪਾਰਟੀ ਦੀ ਫੇਲਿਅਰ ਨੂੰ ਲੈ ਕੇ ਕਾਂਗਰਸ ਪਾਰਟੀ ਮੁਰ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ ਤੇ ਦੱਸ ਸੀ ਇਹ ਕਿ ਲਗਾਤਾਰ ਉਥੇ ਜੈਡ ਪਲੱਸ ਸਿਕਿਉਰਟੀ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਪਾ ਅਤੇ ਉਥੇ ਰਾਜਾ ਵਿੰਗ ਨੇ ਕਈ ਸਵਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਖੜੇ ਕਰ ਦਿੱਤੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਦਿੱਲੀ ਚ ਪੰਜਾਬ ਦੀ ਸ਼ਰਾਬ ਕਿਉਂ ਜਾਰੀ ਹੈ ਤੇ ਕਈ ਇਸ ਸਵਾਲ ਨੂੰ ਲੈ ਕੇ ਲਗਾਤਾਰ ਹੁਣ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਕਾਂਗਰਸੀ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਪੰਜਾਬ ਸਰਕਾਰ ਨੇ ਲੈ ਕੇ ਵੱਡੀ ਗੱਲ ਕਹੀ ਗਈ ਹੈ ਕਿ ਪੰਜਾਬ ਦੀ ਜੋ ਕਾਨੂੰਨ ਵਿਵਸਥਾ ਹੰਦੀਆਂ ਸ਼ਰੀਆਮ ਤਜੀਆਂ ਉੜੀਆਂ ਹੋਈਆਂ ਨੇ ਤੇ ਹਜੇ ਤੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੁੱਤੇ ਪੈ ਨੇ ਤੇ ਜਿਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਬਾਦ ਤੇ ਰਾਜਾ ਵੜਿੰਗ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ ਆ ਤੁਹਾਨੂੰ ਸੁਣਾਉਣਿਆਂ ਦਾ ਕੀ ਕਹਿਣਾ ਹੈ ਜਿੰਨਾ ਬੇਇਸੂਲੀ ਇਹ ਕੇਜਰੀਵਾਲ ਤੇ ਭਗਵੰਤ ਮਾਨ ਪਾਇਆ ਸੀ ਮੇਰਾ خیال ਸਾਰੇ ਹਿੰਦੁਸਤਾਨ ਚ ਮੈਂ ਦਿੱਲੀ ਚ ਵੀ ਇਹ ਗੱਲ ਕਹੀ ਸੀ ਮੈਂ ਫੇਰ ਰਿਪੀਟ ਕਰਨਾ ਕੇਜਰੀਵਾਲ ਕੋਲ ਡਬਲ ਪੀ ਐਚ ਡੀ ਹੈ ਚੂ ਤੇ ਭਗਵੰਤ ਕੋਲ ਸਿੰਗਲ ਮੈਨੂੰ ਬਹੁਤ ਅਫਸੋਸਨਾ ਕਹਿਣਾ ਪੈਂਦਾ ਕਿ ਸਾਰੀਆਂ ਮੇਰਿਸ਼ਿਪਸ ਪੰਜਾਬ ਦੀਆਂ ਨਿਲਾਮ ਹੋਈਆਂ ਜਿਵੇਂ ਮੰਡੀਆਂ ਵਿੱਚ ਬੱਕਰੇ ਨਿਲਾਮ ਹੁੰਦੇ ਐਸਾ ਨਿਲਾਮ ਹੋਈਆਂ ਅਮਰitsar ਵੀ ਨਲਾਮ ਹੋਈ ਜਲੰਧਰ ਵੀ ਹੋਈ ਲੁਧਿਆਣਾ ਤੋਂ ਸਾਰੇ ਲੈ ਕੇ ਇਹ ਵੀ ਨਲਾਮ ਜ਼ਰੂਰ ਹੋਈ ਹੋਏ ਕਿਉਂਕਿ ਜਿੰਨਾ ਤਰਲੋ ਮੱਚੀ ਇਸ ਟਾਈਮ ਆਪ ਹੋ ਰਹੀ ਹੈ ਕਿਉਂਕਿ ਜਦੋਂ ਪੈਸੇ ਚੁੱਕੇ ਹੋ ਤੁਹਾਨੂੰ ਪਤਾ ਕਿ ਲੰਗ ਤਰਲੋ ਬੱਚੀ ਹੋਣਾ ਪਏ ਤੋਂ ਇਹ ਸਾਰਾ ਪੈਸਾ ਸਿੱਧੇ ਤੌਰ ਜਿਹੜਾ ਭਗਵੰਤ ਦੇ ਰੈਸਟ ਹੂਸ ਦੇ ਵਿੱਚ ਜਿਹੜਾ ਕਪੂਰਤਲਾ ਹਾਊਸ ਹੈ ਉਹ ਇਹਦਾ ਸੀਐਮ ਦਾ ਹਾਊਸ ਨਹੀਂ ਹੈ ਉਹ ਗੈਸਟ ਹਾਊਸ ਹੈ ਪੰਜਾਬ ਗਵਰਨਮੈਂਟ ਦਾ ਜਿੱਥੇ ਆਨਰੇਬਲ ਗਵਰਨਰ ਵੀ ਰਹਿੰਦਾ ਹੈ ਤੇ ચીਫ ਮਿੰਿਸਟਰ ਜੋ ਦਿੱਲੀ ਚੋਂਦਾ ਰਹਿੰਦਾ ਇਹਨਾਂ ਦਰਵਾਜ਼ੇ ਬੰਦ ਕੀ ਰੱਖੇ ਨੇ ਬਟ ਇਹਦੇ ਵਿੱਚ ਭਾਜ-ਪਾਣੇ ਜਿਸ ਆਨੈਸਟੀ ਤੇ ਕਮਜ਼ੋਰੀ ਮਤਲਬ ਦਰਵਾਜ਼ੇ ਖੋਲਨੇ ਚਾਹੀਦੇ ਤੇ ਸਾਨੂੰ ਪਤਾ ਕਰੋੜਾ ਰੁਪਏ ਤਕਰੀਬਨ 60 ਐਮਐਲਏ ਜੋ ਸਾਡੀ ਇਨਫੋਰਮੇਸ਼ਨ ਹੈ ਪੰਜਾਬ ਤੋਂ ਆਪੇ ਗਏ ਨੇ ਪੈਸੇ ਵੀ ਲੈ ਕੇ ਗਏ ਨੇ ਤੇ दारू ਵੀ ਲੈ ਕੇ ਗਏ ਤਾਂ दारू ਹੀ ਫੜੀ ਇਹ ਪੰਜਾਬ ਦੀਆਂ ਬੋਤਲਾਂ ਜਿੱਤੇ ਲਿਖਿਆ ਹੁੰਦਾ ਓਨਲੀ ਫੋਰ ਸੇਲ ਇਨ ਪੰਜਾਬ ਉਹ ਦਿੱਲੀ ਚ ਪੰਜਾਬ ਭੰਦੇ ਬਾਹਰੋਂ ਫੜੀ ਪੈਸਾ ਵੀ ਗਿਆ दारू ਵੀ ਗਿਆ ਟੋਟਲੀ ਬੇਸੂਲੇ ਲੋਕ ਨੇ ਅੱਜ ਪੰਜਾਬ ਦਾ ਜੋ ਹਾਲ ਹੈ ਕਿਸੇ ਦੀ ਜ਼ਿੰਦਗੀ ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ ਇੱਥੇ ਭਗਵੰਤਾ ਥੋੜਾ ਚਲਾ ਰਹੇ ਇੱਥੇ ਤਾਂ ਗੈਂਗਸਟਰ ਚਲਾ ਰਹੇ ਜਿੱਥੇ ਤੁਸੀਂ ਵੇਖਦੇ ਹੋ ਪੁਲਿਸ ਸਟੇਸ਼ਨ ਆਪਣੇ ਆਪ ਨੂੰ ਸੁਰੱਖਿਤ ਨਹੀਂ ਕਰ ਪਾਉਂਦੇ ਆਮ ਪੰਜਾਬੀ ਨੂੰ ਕੀ ਸੁਰੱਖਿਤ ਕਰੀਏ ਜਿਹੜਾ ਲੰਗਾ ਨਾਜੇ ਫਗਵਾੜੇ ਚ ਹੀ ਹੋਇਆ ਦੇਖੋ ਬਹੁਤ ਅਨਫੋਰਚੁਨੇਟ ਅਸੀਂ ਬਹੁਤ ਬਖਸ਼ੂਰ ਹੌਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੇ ਉਹਨਾਂ ਨੇ ਇੱਕ ਰਿਟਾਇਰਡ ਜੱਜ ਦੀ ਬੈਠੀ ਲਾਇਆ ਅਜੇ ਤੱਕ ਕਦੀ ਨਹੀਂ ਹੋਇਆ ਕਾਰਪੋਰੇਸ਼ਨ ਦੀ ਲੈਕਚਰਸ ਦੇ ਵਿੱਚ ਇਨ ਹੌਨਰੇਬਲ ਕੋਰਟ ਨੂੰ ਇੰਟਰਵਿਊ ਇਨ ਕਰਨਾ ਪਿਆ ਇੱਕ ਰਿਟਾਇਰਡ ਜੱਜ ਲੈਣਾ ਇਹ ਪਿਛਲੀ ਵਾਰ ਮੀਟਿੰਗ ਕਰਕੇ ਨਾ ਨਸ਼ਰ ਨਾ ਕਰਦੇ ਸਾਡੇ ਇੱਕ ਦੋ ਸਾਥੀ ਜਿਹੜੇ ਭੱਜੇ ਉਹ ਵੀ ਨਹੀਂ ਸੀ ਭੱਜੇ ਅੱਛਾ ਉਸ ਦੇ باوجود ਫਿਰ ਇੱਥੋਂ ਦਾ ਜਿਹੜਾ ਐਸਐਸਪੀ ਇੱਥੋਂ ਦਾ ਇੱਕ ਡੀਐਸਪੀ ਤਕੀਨ ਆਇਆ ਉਹਨਾਂ ਬਾਰਤ ਪੁੱਛ ਇਹਨਾਂ ਨੇ ਬਹੁਤ ਭਾਰੀ ਗੁੰਡਾਗਰਦੀ ਕੀਤੀ ਸਾਡੀਆਂ 5 6 ਆਨਰੇਬਲ ਕੁਲੀਗ ਜਿਹੜੀਆਂ ਮਿਸਪਲ ਕਾਉਂਸਲਰਸ ਨੇ ਉਹਨਾਂ ਦੇ ਘਰਦਿਆਂ ਦੇ ਖਿਲਾਫ ਝੂਠੇ ਪਰਚੇ ਦਰਜ ਕੀਤੇ ਲਗਾਤਾਰ ਛਾਪੇਵਾਦੀ ਅੱਜ ਵੀ ਬਲੈਂਕਟ ਬੇਲ ਲਿਆਣਾ ਲੈਣੀ ਪਈ ਐ ਇੱਥੇ ਲਿਆਣ ਵਾਸਤੇ ਆਧ ਪ੍ਰਧਾਨ ਜੀ ਨੂੰ ਤੇ ਲੀਡਰ ਆਫ ਦੀ ਆਪੋਜੀਸ਼ਨ ਨੂੰ ਆਪਣੇ ਸਾਥੀਆਂ ਸੁਬੇ ਤੇ ਖੁਦ ਗੇੜ ਤੱਕ ਆਣਾ ਏਸ ਤੋਂ ਵੱਡੀ ਬਦਕਿਸਮਤੀ ਕੀ ਹੋ ਸਕਦੀ ਤੇ ਨਾਂ ਲੈਂਦੇ ਨੇ ਡਾਕਟਰ ਬੇਦਕਰ ਸਾਹਿਬ ਦਾ ਤੇ ਨਾਂ ਲੈਂਦੇ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਨਾ ਇਹਨਾਂ ਦੀ ਸੋਚ ਬੇਦਕਰ ਸਾਹਿਬ ਨਾਲ ਬਿਲਕੁਲ ਤੁਸੀਂ ਅੱਗੇ ਵੇਖਿਆ ਅੰਮ੍ਰਿਤਸਰ 'ਚ ਕੀ ਹੋਇਆ ਜੀ 26 ਜਨਵਰੀ ਵਾਲੇ ਦਿਨ ਜਦੋਂ ਸਾਰਾ ਸ਼ਹਿਰ ਬੁਸਟ ਪ੍ਰੋਟेक्टेड ਹੁੰਦਾ ਹੈ ਹੈਰੀਟੇਜ ਸਟਰੀਟ ਜਿਹੜੀ 1000 ਮੀਟਰ ਤੇ ਹੈ ਦਰਬਾਰ ਸਾਹਿਬ ਤੋਂ ਤੋਂ 500 ਘਾਟੇ ਜਲੇ ਬਲੇ ਬਾਸ ਜੇ 4 ਵਜੇ ਕਾਰਪੋਰੇਸ਼ਨ ਦੀ ਪੌਡੀ ਇਸਤੇਮਾਲ ਕਰਕੇ ਕਿ ਕਾਦਮੀ ਆ ਕੇ ਬਰਜ਼ੋਰ ਕੋਸ਼ਿਸ਼ ਕਰ ਰਹੇ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਬੋਤਲ ਨੂੰ ਨੁਕਸਾਨ ਪਹੁੰਚਾਇਆ ਜੇ ਕੋ ਕਸਰ ਨਹੀਂ ਹੋਣੀ ਚਾਹੀਦੀ ਉਹ ਰਾਇਟਰ ਆਇਰਨ ਦਾ ਸਟੈਚੂ ਹੋਣ ਦੇ ਕਾਰਨ ਉਹਨੂੰ ਨੁਕਸਾਨ ਨਹੀਂ ਪਹੁੰਚ ਸਕਿਆ ਬੱਟ ਸਟੇਚੂ ਨੂੰ ਨਹੀਂ ਪਹੁੰਚਿਆ ਬੱਟ ਸਾਡੇ ਹਿਰਦਿਆਂ ਨੂੰ ਪਹੁੰਚਿਆ ਹਿੰਦੁਸਤਾਨੀ ਸਾਰਿਆਂ ਦੇ ਸੈਂਟੀਮੈਂਟਸ ਹਰਕੂਏ ਨੇ ਤੁਸੀਂ ਵੇਖਿਆ ਸਾਰੀਆਂ ਪਾਰਟੀਆਂ ਨੇ ਕੰਡੈਮਨ ਕੀਤਾ ਕੇਜਰੀਵਾਲ ਤੋਂ ਲੈ ਕੇ ਤੋਂ ਇਸ ਗੱਲ ਕਰ ਅਸੀਂ ਇੱਥੇ ਆਏ ਆ ਸਾਨੂੰ ਉਰਜੋਰ ਉਮੀਦ ਹੈ ਅੱਜ ਕਿ ਜਸਟਿਸ ਹਰਬੰਸ ਲਾਲ ਜੀ ਆਏ ਨੇ ਫੇਅਰ ਇਲੈਕਸ਼ਨ ਹੋਏਗੀ ਤੇ ਜੋ ਫੇਅਰ ਇਲੈਕਸ਼ਨ ਹੋਏਗੀ ਉਹਦਾ ਰਿਜ਼ਲਟ ਨਿਕਲੇਗਾ ਪਰ ਸਾਨੂੰ ਇਹਨਾਂ ਨੇ ਕੁਝ ਹੱਦ ਤੱਕ ਨੁਕਸਾਨ ਪਹੁੰਚਾਇਆ ਦੋ ਸਾਡੇ ਸਾਥੀ ਇੱਕ ਤਾਂ ਸਾਡੇ ਨਾਲ ਹੋਰ ਵੀ ਜਿਹੜਾ ਹੈ ਸੀ ਉਹਦੇ ਵਿੱਚ ਵੀ ਕਮੀ ਆਈ ਹੈ ਸੋ ਦੋ ਤਿੰਨ ਆਦਮੀ ਇਹ ਜ਼ਰੂਰ ਤੋੜ ਕੇ ਲੈ ਕੇ ਗਏ ਨੇ ਉਹ ਵੀ ਡਰਾ ਕੇ ਧਮਕਾ। ਤੋਂ ਗੁਵਾੜੇ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਵਿਸ਼ੇਸ਼ ਤੌਰ ਸ਼ਹਿਰ ਵਾਲਿਆਂ ਨੂੰ ਤੇ ਸਾਰੇ ਹਲਕੇ ਨੂੰ ਇਹਨਾਂ ਦੀ ਗੁੰਡਾਗਰਦੀ ਤੁਹਾਡੇ ਸਾਹਮਣੇ ਤੇ ਪ੍ਰਮਾਤਮਾ ਨੇ ਮਿਹਰ ਕੀਤੀ ਜਿੱਦਣ ਮੌਕਾ ਆਇਆ ਇਹਨਾਂ ਨੂੰ ਜਿਹੜੇ ਅਫਸਰਾਂ ਨੇ ਤੇ ਜਿਹੜੇ ਸਿਆਸੀ ਲੋਕਾਂ ਨੇ ਇਹ ਸਾਡੇ ਵੀਰਾ ਤੇ ਭਰਾਵਾਂ ਨਾਲ ਤੇ ਪੈਨਾਂ ਨਾਲ ਗੁੱਦਾ ਕਰਦੀ ਇਹਨਾਂ ਸਾਰਿਆਂ ਨੂੰ ਵੀ ਕੀਮਤ ਅਦਾ ਕਰਨੀ ਪਈ। ਅੱਜ ਮੈਂ ਬੇਨਤੀ ਕਰਨਾ ਚਾਹੁੰਦਾ ਕੇਜਰੀਵਾਲ ਸਾਹਿਬ ਨੂੰ ਤੇ ਭਗਵਤ ਮਾਨ ਨੂੰ ਕਿ ਕਿਰਪਾ ਕਰਕੇ ਉਹ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਫੋਟੋ ਤੁਸੀਂ ਲਾਈ ਹੈ। ਸੰਵਿਧਾਨ ਦੇ ਨਿਰਮਾਤਾ ਦੀ ਉਹਨੂੰ ਦਫ਼ਤਰਾਂ ਦੇ ਵਿੱਚੋਂ ਉਤਾਰ ਦਿਓ। ਭਗਤ ਸਿੰਘ ਦੀ ਫੋਟੋ ਲਾਈ ਹੈ। ਇਸ ਫੋਟੋ ਨੂੰ ਉਤਾਰ ਦਿਓ ਕਿਉਂਕਿ ਤੁਸੀਂ ਡੈਮੋਕ੍ਰੇਸੀ ਤੇ ਵਿਸ਼ਵਾਸ thì ਰੱਖਦੇ ਤੁਸੀਂ ਕਨਸਟੀਟਿਊਸ਼ਨ ਦੀਆਂ ਧਜੀਆਂ ਉਡਾਉਂਦੇ ਜੋ ਸੰਵਿਧਾਨ ਕਹਿੰਦਾ ਚੁਣੇ ਹੋਏ ਲੋਕਾਂ ਨੂੰ ਜਿਸ ਪ੍ਰਕਾਰ ਤੁਸੀਂ ਤੰਗ ਪਰੇਸ਼ਾਨ ਕੀਤਾ ਔਰ ਇੱਥੇ ਰਿਟਾਇਰਡ ਜੱਜ ਦਾ ਲੱਗਣਾ ਇਹ ਆਮ ਆਦਮੀ ਪਾਰਟੀ ਦੀ ਹਾਰ ਹੈ ਔਰ ਭਗਵੰਤ ਸਿੰਘ ਮਾਨ ਦੀ ਮੁੱਖ ਮੰਤਰੀ ਦੀ ਹਾਰ ਹੈ ਤੇ ਗੁੰਡਾਗਰਦੀ ਦੀ ਹਾਰ ਹੈ ਇਹ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਤੇ ਤੇ ਮੁੱਖ ਮੰਤਰੀ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਹੈ ਕਿ ਅੱਜ ਸਾਰਾ ਫਗਵਾੜਾ ਦੇਖ ਰਿਹਾ ਸਾਰਾ ਪੰਜਾਬ ਦੇਖ ਰਿਹਾ ਕੀ ਰਿਟਾਇਰ ਜੱਜ ਨੂੰ ਆ ਕੇ ਇੱਥੇ ਚੋਣਾਂ ਕਰਵੋਣੀ ਪਈ ਛੋਣ ਕਰੌਲੀ ਪਈ ਸੋ ਬਾਤਾਂ ਕੁਝ ਨਾ ਕਹਿਦਾ ਹੋਇਆ ਇਹ ਜਿਹੜਾ ਨੰਗਾ ਨਾ ਛੋੜਿਆ ساری ਦੁਨੀਆ ਦੇਖ ਰਹੀ ਹੈ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਇੱਕ ਤਾਂ ਜੋ ਪ੍ਰਤਾਪ ਸਿੰਘ ਬਾਦਲਾ ਸਾਹਿਬ ਹੁਣਾਂ ਨੇ ਕਿਹਾ ਇਥੋਂ ਦਾ ਐਸਐਸਪੀ ਗੌਰਵਪੁਰਾਹ ਐਸਾ ਐਸਐਸਪੀ ਹੈ ਉਹ ਹੀ ਐਸਐਸਪੀ ਹੈ ਜਿਹਦੀ ਦੇਖਰੇਖ ਦੇ ਵਿੱਚ ਮੂਸੇ ਵਾਲੇ ਦਾ ਮਰਡਰ ਹੋਇਆ ਮੂਸੇ ਵਾਲੇ ਦਾ ਮਰਡਰ ਇਹ ਉਦੋਂ ਐਸਐਸਪੀ ਸੀ ਕਿੰਨੇ ਤਰਨ ਤਰਨ ਦੀ ਜਿਹੜੇ ਚੋਣਾਂ ਸੀ ਉੱਥੇ ਕੌਂਸਲ ਦੇ ਚੋਣ ਲੁੱਟੇ ਲੁਟਾਈ ਜਿਹੜੀਆਂ ਸਾਡੇ ਹਲਕੇ ਸੀ ਸੁਪਾਲ ਸਿੰਘ ਭੁੱਲਰ ਰਾਣ ਤੇ ਹੁਣ ਇੱਥੇ ਆ ਕੇ ਜੋ ਕੰਮ ਕੀਤਾ ਇੱਕ ਕੇਗਾ ਭਾਰਤ ਪੂਸ਼ਨ ਜਿਹੜਾ ਡੀਐਸਪੀ ਸਾਹਿਬ ਇੱਕ ਅਮਨ ਅਮਨ ਕੋਈ ਅਮਨ ਅਮਨ ਨਾ ਹਰ ਉਹ ਤਿੰਨੇ ਜਾਣੇ ਕਾ ਲਈ ਕੌਂਸਲਰਾਂ ਦੇ ਘਰੇ ਮਾਰੇ ਇਸ ਐਸਚੋਣੇ ਡੀਐਸਪੀ ਨੇ ਉਹਨੇ ਗੇੜੇ ਹੱਥ ਜੜਾ ਕੇ ਜੇ ਇੰਨੇ ਕੌਂਸਲਰਾਂ ਤੋਂ ਚਾਰ ਜਿਹੜੇ ਵੱਧ ਕਰੇ ਨਾ ਮਰਾਏ ਕੀ ਮਾਫ ਕਰਦੇ ਹੋ ਤਾਂ ਫਿਰ ਸਮਝ ਲਿਓ ਵੀ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਸਰਕਾਰ ਦੇ ਵਿੱਚ ਹੈ ਹੀ ਨਹੀਂ